ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ, ਮੈਂ ਤੁਹਾਡਾ ਆਪਣਾ ਰਣਵੀਰ ਤੇ ਤੁਸੀਂ ਦੇਖ ਰਹੇ ਹੋ ਰਣਵੀਰ ਵਲੌਗ। ਤੇ ਤੁਹਾਨੂੰ ਪਤਾ ਹੀ ਹੋਏਗਾ ਜਿਸ ਤਰ੍ਹਾਂ ਕਿ ਮੇਰਾ ਪਹਿਲਾਂ ਰਣਵੀਰ ਦੁਆਬੀਆ ਵਲੌਗ ਚੈਨਲ ਡਿਲੀਟ ਹੋ ਗਿਆ ਤੇ ਹੁਣ ਆਪਾਂ ਨਈ ਸ਼ੁਰੂਆਤ ਕਰ ਰਹੇ ਹਾਂ ਨਏ ਸਿਰੇ ਤੋਂ, ਉਸੇ ਜਗ੍ਹਾ ਤੋਂ ਜਿਸ ਜਗ੍ਹਾ ਤੋਂ ਆਪਾਂ ਪਹਿਲਾਂ ਆਪਣਾ ਚੈਨਲ ਸ਼ੁਰੂ ਕੀਤਾ ਸੀ। ਤੇ ਅੱਜ ਆਪਾਂ ਹੈਗੇ ਹਾਂ ਕਿਲ੍ਹਾ ਦਖਨੀ ਸਰਾਂ, ਜਿਹਨੂੰ ਜਹਾਂਗੀਰ ਦੇ ਕਿਲ੍ਹੇ ਦੇ ਨਾਂ ਤੋਂ ਵੀ ਜਾਣਿਆ ਜਾਂਦਾ, ਜੋ ਕਿ nakoder ਦੇ ਲਾਗੇ ਜਹਾਂਗੀਰ ਪਿੰਡ ਦੇ ਵਿੱਚ ਹੈ।
DAKHNI SARAI nakoder ਤੋਂ ਕਪੂਰਥਲਾ ਰੋਡ 'ਤੇ ਪਿੰਡ ਜਹਾਂਗੀਰ ਵਿੱਚ ਇਹ ਦਖਨੀ ਸਰਾਂ ਹੈ। ਇਹ ਸਰਾਂ ਸਿਰਫ ਫੌਜੀਆਂ ਵਾਸਤੇ ਹੀ ਸੀ, ਆਮ ਜਨਤਾ ਦਾ ਇਸ ਵਿੱਚ ਆਉਣਾ ਜਾਣਾ ਮਨ੍ਹਾ ਸੀਗਾ। ਮੁਗਲ ਸਮੇਂ ਵਿੱਚ ਸੈਨਾ ਪੈਦਲ ਹੀ ਦਿੱਲੀ ਤੋਂ ਲਾਹੌਰ ਤੱਕ ਜਾਂਦੀਆਂ ਸੀ ਤੇ ਉਹਨਾਂ ਦੇ ਆਰਾਮ ਲਈ ਇਹ ਸਰਾਂ ਬਣਾਈ ਗਈ ਸੀਗੀ।
ਆਸ਼ਿਕ ਬਿਨਾ ਨ ਸਮਝੇ ਹੋਰ, ਵਾਹ ਵਾਹ ਰਮਜ਼ ਸਜਣ ਦੀ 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 ਹੋਰ, ਵਾਹ ਵਾਹ ਰਮਜ਼
ਦਖਨੀ ਸਰਾਂ ਸੋਲਾਂ ਸੌ ਚਾਲੀ ਵਿੱਚ ਅਲੀ ਮਰਦਾਨ ਨੇ ਬਣਵਾਈ ਸੀ।
ਵਾਹ ਵਾਹ ਰਮਜ਼ ਸਜਣ ਦੀ ਹੋਰ, ਵਾਹ ਵਾਹ ਰਮਜ਼ ਸਜਣ ਦੀ ਹੋਰ, ਵਾਹ ਵਾਹ ਰਮਜ਼ ਸਜਣ ਦੀ ਹੋਰ, ਵਾਹ ਵਾਹ ਰਮਜ਼ ਸਜਣ ਦੀ ਹੋਰ।
ਇਸ ਵਿੱਚ ਇੱਕ ਸੌ ਚੌਵੀ ਕਮਰੇ ਆ ਤੇ ਇੱਕ ਮਸਜਿਦ ਤੇ ਇੱਕ ਖੂਹ ਵੀ ਹੈ। ਮੁਗਲਾਂ ਦੇ ਸਮੇਂ ਵਿੱਚ ਦਿੱਲੀ ਤੋਂ ਲਾਹੌਰ ਜਾਣ ਦਾ ਮੁੱਖ ਰਸਤਾ ਜਿਹੜਾ ਸੀ ਉਹ nakoder ਸੀ। ਫੌਜਾਂ ਦੇ ਆਰਾਮ ਕਰਨ ਲਈ ਦਿੱਲੀ ਤੋਂ ਲਾਹੌਰ ਤੱਕ ਕੁੱਲ ਸੱਤ ਸਰਾਵਾਂ ਬਣਾਈਆਂ ਗਈਆਂ, ਜਿਨ੍ਹਾਂ ਵਿੱਚੋਂ ਇੱਕ ਦਖਨੀ ਸਰਾਂ ਪਿੰਡ ਜਹਾਂਗੀਰ ਵਿੱਚ ਹੈ।
ਆਸ਼ਿਕ ਸੋਈ ਹਕੀਕੀ ਜਿਹੜਾ ਕਤਲ ਮਾਸ਼ੂਕ ਦੇ ਮੰਨੇ ਹੂ, ਇਸ਼ਕ ਨ ਛੋੜੇ ਮੁਖ ਨ ਮੋੜੇ ਤੋੜੇ ਸਹਿ ਤਲਵਾਰਾਂ ਖੰਨੇ ਹੂ, ਜਿਤ ਵੱਲ ਵੇਖੇ ਰਾਜ਼ ਮਾਹੀ ਦੇ, ਜਿਤ ਵੱਲ ਵੇਖੇ ਰਾਜ਼ ਮਾਹੀ ਦੇ, ਲੱਗੇ ਓਸੇ ਬੰਨੇ ਹੂ। ਸੱਚਾ ਇਸ਼ਕ ਹੁਸੈਨ ਅਲੀ ਦਾ ਬਾਹੂ, ਅਲੀ ਦਾ, ਅਲੀ ਦਾ ਬਾਹੂ। ਸੱਚਾ ਇਸ਼ਕ ਹੁਸੈਨ ਅਲੀ ਦਾ ਬਾਹੂ, ਸਿਰ ਦੇਵੇ ਰਾਜ਼ ਨ ਭੰਨੇ ਹੂ।
ਵਾਹ ਵਾਹ ਰਮਜ਼ ਸਜਣ ਦੀ ਹੋਰ, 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 ਵਾਹ ਵਾਹ ਰਮਜ਼ ਸਜਣ ਦੀ ਹੋਰ। ਆਸ਼ਿਕ ਬਿਨਾ ਨਾ ਸਮਝੇ ਕੋਰ, ਵਾਹ ਵਾਹ ਰਮਜ਼ ਸਜਣ ਦੀ ਹੋਰ, ਵਾਹ ਵਾਹ ਰਮਜ਼ ਸਜਣ ਦੀ ਹੋਰ, ਵਾਹ ਵਾਹ ਰਮਜ਼ ਸਜਣ ਦੀ ਹੋਰ, ਵਾਹ ਵਾਹ ਰਮਜ਼ ਸਜਣ ਦੀ ਹੋਰ।
ਲੋ ਦੋਸਤੋ, ਇਹ ਸੀ ਦੱਖਣੀ ਸਰਾਂ, ਆਪਾਂ ਇਹਨੂੰ ਦੇਖਿਆ। ਤੇ ਅਗਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਤੇ ਇਹਨੂੰ ਲਾਈਕ ਜ਼ਰੂਰ ਕਰ ਦਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਮੇਰੇ ਭਰਾ ਕਿੱਥੋਂ ਕਿੱਥੋਂ ਆਏ ਗਏ ਆ। ਤੇ ਇਸੇ ਤਰ੍ਹਾਂ ਜੁੜੇ ਰਹੋ ਮੇਰੇ ਨਾਲ, ਆਪਾਂ ਅੱਗੇ ਵੀ ਤੁਹਾਨੂੰ ਵਧੀਆ ਵਧੀਆ ਜਗ੍ਹਾ ਦਿਖਾਵਾਂਗੇ। ਤੇ ਇਸ ਤੋਂ ਬਾਅਦ ਆਪਾਂ ਚੱਲਾਂਗੇ nakoder, ਬੜੀ ਵਰਲਡ ਫੇਮਸ ਜਗ੍ਹਾ ਹੈ, ਗੁਰੂਆਂ ਪੀਰਾਂ ਦੀ ਧਰਤੀ nakoder.